ਭਿੱਖੀਵਿੰਡ ਤੋਂ ਥੋੜੀ ਹੀ ਦੂਰ ਪੈਂਦੇ ਪਿੰਡ ਸਿੰਘਪੁਰਾ ਦੀ ਬੀਐਸਐਫ ਛਾਉਣੀ ਨਜ਼ਦੀਕ ਵਾਪਰੇ ਸੜਕ ਹਾਦਸੇ 'ਚ ਨਵੇਂ ਵਿਆਹੇ ਜੋੜੇ ਦੀ ਮੌਤ ਹੋ ਗਈ। ਸਿੰਘਪੁਰਾ ਦਾ ਰਹਿਣ ਵਾਲਾ ਇੱਕ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋਇਆ। ਮ੍ਰਿਤਕਾਂ ਦੀ ਪਛਾਣ ਅਰਸ਼ਪ੍ਰੀਤ ਸਿੰਘ ਪੁੱਤਰ ਹਰਦੇਵ ਸਿੰਘ ਤੇ ਉਸ ਦੀ ਘਰਵਾਲੀ ਕਾਜਲ ਵਜੋਂ ਹੋਈ ਹੈ, ਜੋ ਕਿ ਥਾਣਾ ਝਬਾਲ ਅਧੀਨ ਆਉਂਦੇ ਪਿੰਡ ਪੱਧਰੀ ਕਲਾਂ ਦੇ ਦੱਸੇ ਜਾ ਰਹੇ ਨੇ। ਅਰਸ਼ਦੀਪ ਸਿੰਘ ਦੇ ਪਿਤਾ ਹਰਦੇਵ ਸਿੰਘ ਨੇ ਦੱਸਿਆ ਕਿ ਅਰਸ਼ਦੀਪ ਸਿੰਘ ਤੇ ਕਾਜਲ ਦੇ ਵਿਆਹ ਨੂੰ 4 ਮਹੀਨੇ ਹੀ ਹੋਏ ਸਨ ਤੇ ਅੱਜ ਉਹ ਮੋਟਰਸਾਈਕਲ ਤੇ ਭਿੱਖੀਵਿੰਡ ਤੋਂ ਦਵਾਈ ਲੈਣ ਜਾ ਰਹੇ ਸੀ ਤਾਂ ਉਦੋਂ ਹੀ ਇੱਕ ਗੱਡੀ ਦੀ ਲਪੇਟ 'ਚ ਆਉਣ ਕਰਕੇ ਦੋਵਾਂ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜੇ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਮੇਰਾ ਬੇਟਾ ਸੀ ਜੀ।
ਕੀ ਨਾਂ ਸੀਗਾ?
ਉਹਦਾ ਨਾਂ ਅਰਸ਼ਦੀਪ ਜੀ।
ਜਿਹੜਾ ਦੂਜਾ ਇਹਦੀ ਡੈਥ ਹੋਈ, ਉਹ ਕੌਣ ਸੀਗਾ?
ਨੌ ਹੈ ਜੀ।
ਕੀ ਨਾਂ ਹੈ ਉਹਨਾਂ ਦਾ?
ਤੇ ਕਿੱਥੋਂ ਕਿੱਥੇ ਜਾ ਰਹੇ ਜੀ?
ਕਾਜਲ ਜੀ।
ਅੱਛਾ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਜੀ ਪਿੰਡੋਂ ਹੀ ਆਇਆ ਜੀ, ਇਹ ਪਲਾਉਣ ਡੇ ਸੀ ਜੀ ਹਾਲੇ ਜੀ।
ਕਿਹੜਾ ਪਿੰਡ ਤੁਹਾਡਾ?
ਪੱਧਰੀ ਕਲਾਂ ਜੀ।
ਅੱਛਾ, ਤੇ ਪੱਧਰੀ ਕਲਾਂ ਤੋਂ ਕਿੱਥੇ ਜਾ ਰਹੇ ਸੀਗੇ?
ਇਹ ਭਿੱਖੀਵਿੰਡ ਦਵਾ ਲੈਣ ਹੀ ਆਏ ਸੀ ਤੇ ਪਤਾ ਨਹੀਂ ਜਾਣ ਡੇ ਸੀ ਪਿੰਡ ਨੂੰ ਕਿ ਆਉਣ ਡੇ ਹੋਏ, ਇੰਨਾ ਨਹੀਂ ਜੀ ਪਤਾ ਜੀ ਸਾਨੂੰ।
ਐਕਸੀਡੈਂਟ ਕਦੋਂ ਹੋਇਆ?
ਕੱਚ ਵੱਜੇ?
ਇਹ ਆਂਦੇ ਜੀ ਮੋਟਰਸਾਈਕਲ 'ਚ ਵੱਜੇ ਜੀ, ਮੈਂ ਤੇ ਵੇਖਿਆ ਨਹੀਂ ਹੋਣਾ ਇਹਨੂੰ ਤੇ ਇੱਕ ਮੰਦੀ ਹਾਲਤ ਸੀ ਤੇ
ਦੋਵਾਂ ਦੀ ਡੈਥ ਹੋ ਗਈ ਹੈ?
ਹਾਂਜੀ, ਦੋਵਾਂ ਦੀ ਜੀ।
ਬੱਚੇ ਕਿੰਨੇ ਇਹਨਾਂ ਦੇ ਜੀ?
ਹਾਲੇ ਵਿਆਹ ਹੀ ਹੋਇਆ ਜੀ।
ਅੱਛਾ, ਵਿਆਹ ਹੀ ਹੋਇਆ ਜੀ। ਤੇ ਪੁਲਿਸ ਗਈ ਮੌਕੇ ਤੇ ਜਦੋਂ ਐਕਸੀਡੈਂਟ ਹੋਇਆ?
ਹਾਂਜੀ, ਸਾਡੇ ਜਾਂਦੇ ਨੇ ਮੈਂ ਵੀ ਭਿੱਖੀਵਿੰਡ ਸੀ ਤੇ ਇੱਥੇ ਸੀ ਜੀ ਕੋਲ ਪੁਲਿਸ ਵਾਲੇ ਜੀ।
ਅੱਛਾ, ਇਹਨਾਂ ਲਿਆਂਦਾ ਤੇ ਹਸਪਤਾਲ ਦਿਖਾਇਆ ਆਣਗੇ ਕਿ ਜਾਂ ਮੌਕੇ ਤੇ ਡੈਥ ਹੋ ਗਈ?
ਹਾਂਜੀ। ਨਹੀਂ, ਉੱਥੇ ਹੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਠੀਕ।
ਮੇਰੀ ਭਤੀਜੀ ਭਤੀਜਾ।
ਅੱਛਾ, ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਇਹਨਾਂ ਦਾ।
ਕਿੱਥੇ, ਕਿਹੜੀ ਜਗ੍ਹਾ?
ਛਾਉਣੀ ਲਾਗੇ ਹੋਇਆ।
ਅੱਛਾ, ਕਿੱਦਾਂ, ਕੋਈ ਪਤਾ ਲੱਗਾ ਕਿੱਦਾਂ ਹੋਇਆ?
ਨਹੀਂ, ਅਸੀਂ ਤੇ ਆਏ ਹੋਣੇ ਆ ਤੇ ਸਾਡੇ ਆਉਂਦਿਆਂ ਤਾਂ ਗੱਡੀ 'ਚ ਪਾਇਆ।
ਅੱਛਾ ਜੀ। ਤੇ ਪੁਲਿਸ ਆਈ ਆ ਮੌਕੇ ਤੇ?
ਪੁਲਿਸ ਆਈ ਮੌਕੇ ਤੇ।
ਤੇ ਪਤਾ ਨਹੀਂ ਲੱਗਾ ਵੀ ਕਿਹੜਾ ਵਾਹਨ ਸੀਗਾ ਜਿਹਦੇ ਨਾਲ ਐਕਸੀਡੈਂਟ ਹੋਇਆ?
ਨਹੀਂ, ਇੰਨਾ ਨਹੀਂ ਪਤਾ ਲੱਗਾ ਭਾਈ, ਅਸੀਂ ਤਾਂ ਤੁਰੇ ਆਏ ਆ ਤੇ ਬਸ ਇਹਦੇ ਆਉਂਦਿਆਂ ਨੂੰ ਸਾਡੇ ਆਉਂਦਿਆਂ ਨੂੰ ਭਿੱਖੀਵਿੰਡ ਲੈ ਕੇ ਟੈਂਕੀ ਤੇ ਲੱਗਿਆ।
ਉਹ ਭਾਈ ਭਰਾ ਆ ਮੇਰਾ।
ਕੀ ਨਾਂ ਹੈ ਉਹਨਾਂ ਦਾ?
ਜਸਪਾਲ ਸਿੰਘ।
ਪਿਤਾ ਜੀ ਦਾ ਨਾਮ?
ਨਰਿੰਦਰ ਸਿੰਘ।
ਪਿੰਡ ਕਿਹੜਾ?
ਸਿੰਘਪੁਰਾ।
ਕੀ ਗੱਲ ਹੋਈ ਹੈ, ਐਕਸੀਡੈਂਟ ਹੋਇਆ ਕਿੱਦਾਂ?
ਇਹ ਸਾਰੇ ਇਦਾਂ ਵੀ ਅਸੀਂ ਉਹ ਪਿੰਡ ਮੈਂ ਘਰ ਆ ਆਪਦੇ ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ ਹਾਂ।
ਕੱਲਾ ਇਹਨਾਂ ਦਾ ਹੋਇਆ, ਕਿਹੜੀ ਸੰਦ 'ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਂਦੇ ਵੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ।
ਹਾਂਜੀ।
ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆਹੋ, ਉਹਨਾਂ ਦਾ ਬਣੀ ਇਹ ਚੱਕਰ ਕੀ ਬਣਿਆ, ਇਹ ਗੱਡੀ ਦੋਵਾਂ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ 'ਚ ਵੱਜ ਗਈ ਜਾ ਕੇ।
ਉਹਨਾਂ ਦੀ ਡੈਥ ਹੋ ਗਈ ਆ ਜਿਹੜੇ ਦੂਜੇ ਆ ਦੋ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ?
ਇਹ ਸੀਰੀਅਸ ਹੈ ਵੀ ਬਹੁਤ ਜ਼ਿਆਦਾ।
ਗੱਡੀ ਦਾ ਪਤਾ ਲੱਗਾ ਕਿਹੜੀ ਹੋਈ?
ਗੱਡੀ ਪਤਾ ਨਹੀਂ ਅਜੇ, ਅਸੀਂ ਤਾਂ ਪਤਾ ਨਹੀਂ ਗਿਆ, ਅਸੀਂ ਤੇ ਦਵਾ ਦਵ ਤੋਂ ਲੈ ਕੇ ਆ ਗਏ ਇੱਥੇ ਛੇਤੀ।
ਮੌਕੇ ਤੇ ਪੁਲਿਸ ਆਈ ਹੈ ਇੱਥੇ?
ਇਹ ਤਾਂ ਪਤਾ ਨਹੀਂ ਲੱਗਾ ਸਾਨੂੰ, ਤੇ ਉਹਨਾਂ ਆਖਿਆ ਦਵਾ ਦਵਾ ਇਹਨੂੰ ਅਸੀਂ ਲੈ ਕੇ ਰੇਹੜੀ ਤੇ ਪਾ ਕੇ ਤੇ ਲੈ ਕੇ ਆਏ ਆ ਉਹਦੀ ਮੋਟਰਸਾਈਕਲ ਵਾਲੀ ਰੇਹੜੀ ਤੇ।
ਠੀਕ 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 ਹੈ ਜੀ।
ਕੋਈ ਨਹੀਂ ਗੱਡੀ ਗੁੱਡੀ ਲੱਭੀ ਸਾਨੂੰ ਉਦੋਂ, ਨਾ ਕੋਈ ਐਂਬੂਲੈਂਸ ਆਈ ਆ।
ਠੀਕ ਹੈ ਜੀ।
ਮੌਕੇ ਤੇ ਜਾ ਕੇ ਅਸੀਂ ਤਾਂ ਘਰੋਂ ਗਏ ਆ ਤੇ ਜਾ ਕੇ ਦਵਾ ਦਵ ਲੈ ਕੇ ਆਏ ਇਹਨੂੰ।
ਜੀ ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਇਹ ਸਿੰਘਪੁਰ ਹੋਇਆ ਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੇ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ, ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੇ ਹੋ ਗਈ ਜੀ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਮੁੰਡੇ ਦੇ ਨਾਂ ਤੇ ਕੁੜੀ ਦੇ ਨਾਂ ਹੈਗਾ ਜੀ ਕਾਜਲ।
ਅੱਛਾ ਜੀ, ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਸੈਕੰਡ ਪਰਸਨ?
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਨਾਤਾ ਹਸਪਤਾਲ ਜਿਹੜਾ ਜੀ ਐਡਮਿਟ ਆ।
ਉਹ ਕਿੱਥੋਂ ਦਾ ਰਹਿਣ ਵਾਲਾ ਮੁੰਡਾ?
ਠੀਕ ਹੈ ਜੀ।
ਉਹ ਸਿੰਘਪੁਰ ਤੋਂ ਰਹਿਣ ਵਾਲੇ ਜੀ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰਾਂਗੇ।
ਠੀਕ।